ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਮੈਂ ਬਹੁਤ ਹੀ ਘੱਟ ਉਮਰ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਇੱਕ ਦਿਨ ਮੇਰੇ ਬੌਸ ਨੇ ਮੈਨੂੰ ਆਫਿਸ ਦੀ ਇੱਕ ਖਾਸ ਟ੍ਰੇਨਿੰਗ ਦਾ ਦੱਸਿਆ ਅਤੇ ਮੈਨੂੰ ਆਪਣੇ ਨਾਲ ਇੱਕ ਹੋਟਲ ਵਿੱਚ ਲੈ ਗਏ ਅਤੇ ਜਦੋਂ ਅਸੀਂ ਹੋਟਲ ਦੇ ਕਮਰੇ ਵਿੱਚ ਪਹੁੰਚੇ ਤਾਂ ਬੌਸ ਬਾਥਰੂਮ ਵਿੱਚ ਫਰੈਸ਼ ਹੋਣ ਲਈ ਚਲੇ ਗਏ, ਪਰ ਜਦੋਂ ਉਹ ਬਾਥਰੂਮ ਵਿੱਚੋਂ ਬਾਹਰ ਆਏ ਤਾਂ ਉਹਨਾਂ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਜਿਸ ਨੂੰ ਮੈਂ ਵੱਡੀ ਉਮਰ ਦਾ ਸਮਝ ਰਹੀ ਸੀ ਉਸ ਨੇ ਮੈਨੂੰ। ਮੇਰਾ ਨਾਮ ਮੀਰਾ ਹੈ ਅਤੇ ਮੈਂ ਕਾਲਜ ਦੇ ਆਖਰੀ ਸਾਲ ਵਿੱਚ ਸੀ। ਉਸ ਸਮੇਂ ਸਾਡੇ ਕਾਲਜ ਵਿੱਚ ਇੱਕ ਸੰਸਥਾ ਸੇਵਾ ਦਾ ਦਰਖਤ ਲਾਉਣ ਦਾ ਅਭਿਆਨ ਚੱਲ ਰਿਹਾ ਸੀ। ਸੰਸਥਾ ਦੇ ਕੁਝ ਲੋਕ ਸਾਡੇ ਕਾਲਜ ਆਏ ਹੋਏ ਸੀ। ਕਿਉਂਕਿ ਅਸੀਂ ਕਾਲਜ ਦੇ ਆਖਰੀ ਸਾਲ ਵਿੱਚ ਸੀ, ਇਸ ਲਈ ਪ੍ਰਿੰਸੀਪਲ ਨੇ ਉਹਨਾਂ ਨਾਲ ਸਾਨੂੰ ਦਰਖਤ ਲਾਉਣ ਲਈ ਭੇਜਿਆ। ਦਰਖਤ ਲਾਉਂਦੇ ਸਮੇਂ ਮੇਰੀ ਮੁਲਾਕਾਤ ਇੱਕ ਆਦਮੀ ਨਾਲ ਹੋਈ ਜਿਸ ਦਾ ਨਾਮ ਅਮਰ ਸੀ। ਦਰਖਤ ਲਾਉਂਦੇ ਸਮੇਂ ਜੇਕਰ ਕਿਸੇ ਨੂੰ ਵੀ ਚੋਟ ਲੱਗਦੀ ਤਾਂ ਮੈਂ ਤੁਰੰਤ ਉਸ ਦੀ ਮਦਦ ਕਰਦੀ। ਮੇਰਾ ਇਹ ਵਰਤਾਵ ਅਮਰ ਦੀਆਂ ਨਜ਼ਰਾਂ ਵਿੱਚ ਆ ਗਿਆ। ਉਹਨਾਂ ਨੇ ਮੈਨੂੰ ਆਪਣਾ ਕਾਰਡ ਦਿੱਤਾ ਅਤੇ ਕਿਹਾ ਕਿ ਕੁਝ ਮਹੀਨੇ ਬਾਅਦ ਤੁਹਾਡਾ ਕਾਲਜ ਖਤਮ ਹੋ ਜਾਵੇਗਾ ਅਤੇ ਜਦੋਂ ਤੂੰ ਕਾਲਜ ਖਤਮ ਕਰ ਲਵੇਂਗੀ ਤਾਂ ਤੂੰ ਮੇਰੇ ਨਾਲ ਕੰਮ ਕਰ ਸਕਦੀ ਹੈ। ਤੇਰਾ ਵਰਤਾਵ ਬਹੁਤ ਚੰਗਾ ਹੈ ਅਤੇ ਤੈਨੂੰ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਨ ਦਾ ਬਹੁਤ ਸ਼ੌਕ ਹੈ। ਤੇਰੇ ਨਾਲ ਕੰਮ ਕਰਕੇ ਮੈਨੂੰ ਵੀ ਬਹੁਤ ਚੰਗਾ ਲੱਗੇਗਾ। ਅਮਰ ਨੇ ਮੇਰੇ ਸੁਭਾਅ ਨੂੰ ਸਹੀ ਪਹਿਚਾਣਿਆ ਸੀ। ਮੈਨੂੰ ਸਮਾਜ ਸੇਵਾ ਦਾ ਬਹੁਤ ਸ਼ੌਕ ਸੀ। ਮੈਂ ਕਾਰਡ ਸੰਭਾਲ ਕੇ ਰੱਖਿਆ ਅਤੇ ਕਲਾਸ ਖਤਮ ਹੋਣ ਦੇ ਦੋ ਮਹੀਨੇ ਬਾਅਦ ਉਸ ਕਾਰਡ ਦਾ ਇਸਤੇਮਾਲ ਕੀਤਾ। ਨੌਕਰੀ ਦੀ ਮੈਨੂੰ ਕੋਈ ਖਾਸ ਜ਼ਰੂਰਤ ਨਹੀਂ ਸੀ, ਕਿਉਂਕਿ ਕਾਲਜ ਖਤਮ ਹੁੰਦੇ ਹੀ ਮੇਰੇ ਪਾਪਾ ਨੇ ਮੈਨੂੰ ਕਿਹਾ ਸੀ ਕਿ ਬੇਟਾ, ਤੂੰ ਜੋ ਵੀ ਕੰਮ ਕਰਨਾ ਚਾਹੇ ਕਰ ਸਕਦੀ ਹੈ, ਪੈਸੇ ਕਮਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਕਿਉਂਕਿ ਮੇਰੇ ਪਾਪਾ ਦਾ ਕੱਪੜਿਆਂ ਦਾ ਵਪਾਰ ਬਹੁਤ ਚੰਗਾ ਚੱਲ ਰਿਹਾ ਸੀ ਅਤੇ ਮੈਂ ਮੇਰੇ ਮਾਤਾ ਪਿਤਾ ਦੀ ਇਕਲੌਤੀ ਲੜਕੀ ਸੀ। ਉਹਨਾਂ ਨੇ ਮੈਨੂੰ ਪੂਰੀ ਆਜ਼ਾਦੀ ਦਿੱਤੀ ਹੋਈ ਸੀ। ਸਮਾਜ ਸੇਵਾ ਦਾ ਸ਼ੌਂਕ ਹੋਣ ਦੇ ਕਾਰਨ ਮੈਂ ਕਿਤੇ ਹੋਰ ਨੌਕਰੀ ਕਰਨ ਦੀ ਬਜਾਏ ਸਭ ਤੋਂ ਪਹਿਲਾਂ ਅਮਰ ਨੂੰ ਫੋਨ ਕੀਤਾ। ਸੰਸਥਾ ਵਿੱਚ ਕੰਮ ਕਰਨ ਵਾਲੇ ਲੋਕ ਬਹੁਤ ਘੱਟ ਹੁੰਦੇ ਹਨ, ਕਿਉਂਕਿ ਸਾਰਿਆਂ ਨੂੰ ਸਮਾਜ ਸੇਵਾ ਦਾ ਸ਼ੌਂਕ ਨਹੀਂ ਹੁੰਦਾ। ਅਮਰ ਨੇ ਮੈਨੂੰ ਤੁਰੰਤ ਆਪਣੇ ਆਫਿਸ ਵਿੱਚ ਬੁਲਾ ਲਿਆ। ਅਮਰ ਉੱਥੋਂ ਦੇ ਹੈੱਡ ਸੀ ਅਤੇ ਸੰਸਥਾ ਵਿੱਚ ਲੜਕੇ ਅਤੇ ਲੜਕੀਆਂ ਦੋਨੋਂ ਹੀ ਕੰਮ ਕਰਦੇ ਸੀ। ਦਫ਼ਤਰ ਵਿੱਚ ਬੈਠਦੇ ਹੀ ਉਹਨਾਂ ਨੇ ਮੈਨੂੰ ਕਿਹਾ ਕਿ ਸਾਨੂੰ ਕਦੇ ਵੀ ਕਿਸੇ ਪਿੰਡ ਵਿੱਚ ਜਾਣਾ ਪੈ ਸਕਦਾ ਹੈ ਜਾਂ ਐਮਰਜੈਂਸੀ ਆ ਸਕਦੀ ਹੈ, ਇਸ ਲਈ ਹਮੇਸ਼ਾ ਤਿਆਰ ਰਹਿਣਾ ਪਵੇਗਾ ਤੁਹਾਨੂੰ। ਦੂਜੀਆਂ ਸੰਸਥਾ ਤੋਂ ਸਾਨੂੰ ਮਾਣਦਾਨ ਮਿਲਦਾ ਹੈ, ਇਸ ਕਾਰਨ ਤੁਹਾਨੂੰ ਹਰ ਮਹੀਨੇ ਤਨਖਾਹ ਦੇ ਸੱਤ ਹਜ਼ਾਰ ਰੁਪਏ ਦਿੱਤੇ ਜਾਣਗੇ। ਮੈਂ ਕਿਹਾ, ਅਮਰ ਜੀ, ਮੈਨੂੰ ਤਨਖਾਹ ਨਾ ਵੀ ਦਿਓ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਮੈਂ ਇੱਥੇ ਪੈਸੇ ਲਈ ਨਹੀਂ, ਜਦੋਂ ਕਿ ਇੱਥੇ ਆਪਣੀ ਸੰਤੁਸ਼ਟੀ ਦੇ ਲਈ ਕੰਮ ਕਰਨ ਆਈ ਹਾਂ। ਅਮਰ ਨੇ ਹੱਥ ਮਿਲਾਉਂਦੇ ਹੋਏ ਮੇਰਾ ਸਵਾਗਤ ਕੀਤਾ। ਉਸ ਦਿਨ ਤੋਂ ਹੀ ਮੈਂ ਉੱਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਪਹਿਲੇ ਮਹੀਨੇ ਹੀ ਅਮਰ ਮੈਨੂੰ ਕਈ ਜਗ੍ਹਾ ਤੇ ਲੈ ਗਏ ਅਤੇ ਅਨਾਥ ਆਸ਼ਰਮ ਵਾਸਤੇ ਚੰਦਾ ਇਕੱਠਾ ਕਰਨ ਲਈ, ਅਤੇ ਕਦੇ ਅਸੀਂ ਪਹਾੜਾਂ ਵਿੱਚ ਜਾਂਦੇ ਅਤੇ ਕਦੇ ਲੋਕਾਂ ਦੀ ਮਦਦ ਕਰਨ ਦੇ ਲਈ। ਪਿਛਲੇ ਇੱਕ ਮਹੀਨੇ ਤੋਂ ਮੈਂ ਅਮਰ ਨਾਲ ਕਈ ਅਲੱਗ-ਅਲੱਗ ਜਗ੍ਹਾ ਤੇ ਜਾ ਚੁੱਕੀ ਸੀ। ਇੱਕ ਮਹੀਨੇ ਬਾਅਦ ਮੈਂ ਅਮਰ ਦੇ ਵਰਤਾਵ ਵਿੱਚ ਕੁਝ ਬਦਲਾਵ ਮਹਿਸੂਸ ਕੀਤਾ। ਉਹ ਮੇਰੇ ਨਾਲ ਬਹੁਤ ਅਟੈਚ ਹੋ ਗਏ ਸੀ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਉਹਨਾਂ ਨਾਲ ਕੁਝ ਦਿਨਾਂ ਦੇ ਲਈ ਬਾਹਰ ਜਾਵਾਂ। ਮੈਂ ਕਿਸੇ ਹੋਰ ਮਰਦ ਨਾਲ ਬਾਹਰ ਜਾਣ ਲਈ ਤਿਆਰ ਨਹੀਂ ਸੀ। ਇੱਕ ਦਿਨ ਮੈਂ ਆਫਿਸ ਵਿੱਚ ਬੈਠੀ ਸੀ ਤਾਂ ਮੈਂ ਦੇਖਿਆ ਕਿ ਮੇਰੇ ਕਾਲਜ ਦੀ ਸਹੇਲੀ ਰੀਨਾ ਉੱਥੇ ਆਈ। ਉਹ ਬਹੁਤ ਬਦਲ ਗਈ ਸੀ। ਉਸ ਦੀ ਜੁਐਲਰੀ, ਉਸ ਦੇ ਕੱਪੜੇ ਅਤੇ ਉਸ ਦਾ ਰਹਿਣ-ਸਹਿਣ ਦੇਖ ਕੇ ਮੈਂ ਹੈਰਾਨ ਹੋ ਗਈ। ਉਹ ਇੱਕ ਗਰੀਬ ਪਰਿਵਾਰ ਦੀ ਲੜਕੀ ਸੀ ਅਤੇ ਉਸ ਦੀ ਮਾਂ ਛੋਟੇ-ਮੋਟੇ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ ਸੀ। ਰੀਨਾ ਜਦੋਂ ਅਮਰ ਦੇ ਕੈਬਨ ਚੋਂ ਬਾਹਰ ਆਈ ਤਾਂ ਮੈਂ ਉਸ ਦੇ ਸਾਹਮਣੇ ਜਾ ਕੇ ਖੜੀ ਹੋ ਗਈ ਅਤੇ ਕਿਹਾ ਕਿ ਰੀਨਾ, ਹਜੇ ਤਾਂ ਕਾਲਜ ਖਤਮ ਹੋਏ ਦੋ ਮਹੀਨੇ ਹੀ ਹੋਏ ਹਨ, ਤੂੰ ਇੱਥੇ ਕਦੋਂ ਤੋਂ ਕੰਮ ਕਰ ਰਹੀ ਹੈ? ਤਾਂ ਉਸ ਨੇ ਦੱਸਿਆ ਕਿ ਮੈਂ ਇੱਥੇ ਤੇਰੇ ਜੁਆਇਨ ਕਰਨ ਤੋਂ ਦੋ ਦਿਨ ਪਹਿਲਾਂ ਹੀ ਜੁਆਇਨਿੰਗ ਕੀਤੀ ਸੀ। ਇੱਥੇ ਮੈਨੂੰ ਬਹੁਤ ਚੰਗੀ ਨੌਕਰੀ ਮਿਲੀ ਹੈ। ਇੱਥੇ ਕੰਮ ਕਰਨ ਤੋਂ ਬਾਅਦ ਮੈਂ ਚੰਗਾ ਪੈਸਾ ਕਮਾ ਰਹੀ ਹਾਂ। ਮੇਰੇ ਰਹਿਣ ਸਹਿਣ ਤੋਂ ਤੈਨੂੰ ਪਤਾ ਲੱਗ ਹੀ ਗਿਆ ਹੋਵੇਗਾ। ਮੈਂ ਸੁਣਿਆ ਸੀ ਕਿ ਸੰਸਥਾ ਦੀ ਸਥਿਤੀ ਠੀਕ ਨਹੀਂ ਹੁੰਦੀ ਅਤੇ ਉੱਥੇ ਕੰਮ ਕਰਨ ਵਾਲੇ ਲੋਕ ਬਹੁਤ ਘੱਟ ਪੈਸਾ ਕਮਾ ਪਾਉਂਦੇ ਹਨ, ਜਦੋਂ ਕਿ ਅਮਰ ਜੀ ਦੇ ਸਪਨਾ ਸੇਵਾ ਸੰਸਥਾ ਦੀ ਗੱਲ ਹੀ ਕੁਝ ਹੋਰ ਸੀ। ਉਹ ਸੰਸਥਾ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਜ਼ਿੰਦਗੀ ਇੰਨੀ ਬਿਹਤਰ ਕਿਵੇਂ ਹੋ ਰਹੀ ਸੀ? ਇਹ ਗੱਲ ਮੈਨੂੰ ਬਿਲਕੁਲ ਵੀ ਸਮਝ ਵਿੱਚ ਨਹੀਂ ਆ ਰਹੀ ਸੀ। ਉੱਥੇ ਕੰਮ ਕਰਨ ਵਾਲੀਆਂ ਲੜਕੀਆਂ ਇੰਨੀ ਜਲਦੀ ਅਮੀਰ ਕਿਵੇਂ ਹੋ ਰਹੀਆਂ ਸੀ? ਇਹ ਜਾਣਨ ਦੀ ਜਗਿਆਸਾ ਮੇਰੀ ਬਹੁਤ ਵੱਧ ਗਈ ਸੀ। ਉਸ ਦਾ ਕਹਿਣਾ ਸੀ ਕਿ ਉਹ ਇੱਥੇ ਹੀ ਕੰਮ ਕਰਦੀ ਸੀ। ਉਸ ਨੇ ਦੱਸਿਆ ਸੀ ਕਿ ਇਸ ਸੰਸਥਾ ਦੀ ਤਾਂ ਗੱਲ ਹੀ ਕੁਝ ਅਲੱਗ ਹੈ। ਇੱਥੇ ਕੰਮ ਕਰਨ ਵਾਲੇ ਲੋਕਾਂ ਦੀ ਜ਼ਿੰਦਗੀ ਇੰਨੀ ਬਿਹਤਰ ਕਿਵੇਂ ਹੋ ਰਹੀ ਸੀ? ਇਹ ਗੱਲ ਮੈਨੂੰ ਸਮਝ ਵਿੱਚ ਨਹੀਂ ਆ ਰਹੀ ਸੀ। ਕੰਮ ਕਰਨ ਵਾਲੀਆਂ ਲੜਕੀਆਂ ਇੰਨੀ ਜਲਦੀ ਅਮੀਰ ਕਿਵੇਂ ਹੋ ਜਾਂਦੀਆਂ ਸੀ? ਰੀਨਾ ਦੀ ਗੱਲ ਤੋਂ ਇਹ ਸਾਫ਼ ਸੀ ਕਿ ਉਹ ਸਿਰਫ ਇਸ ਸੰਸਥਾ ਵਿੱਚ ਹੀ ਕੰਮ ਕਰਦੀ ਸੀ, ਉਹ ਕਿਤੇ ਹੋਰ ਕੰਮ ਨਹੀਂ ਕਰਦੀ ਸੀ। ਉਸ ਨੇ ਦੱਸਿਆ ਕਿ ਉਸ ਨੇ ਸੰਸਥਾ ਦੇ ਸਿਲਸਿਲੇ ਵਿੱਚ ਇੱਕ ਮਹੀਨੇ ਕਿਸੇ ਦੂਜੇ ਦੇਸ਼ ਵਿੱਚ ਕੰਮ ਕੀਤਾ ਹੈ ਅਤੇ ਉੱਥੇ ਉਸ ਨੂੰ ਚੰਗੀ ਤਨਖਾਹ ਮਿਲੀ ਸੀ। ਉਸ ਨੇ ਮੈਨੂੰ ਵੀ ਕਿਹਾ ਸੀ ਕਿ ਤੂੰ ਵੀ ਇੱਕ ਵਾਰ ਬਾਹਰ ਜਾ ਕੇ ਦੇਖ, ਤੇਰੀ ਵੀ ਚੰਗੀ ਕਮਾਈ ਹੋਵੇਗੀ। ਪਰ ਇਹਨਾਂ ਦੀ ਗੱਲ ਸੁਣ ਕੇ ਮੈਂ ਆਪਣਾ ਕੰਮ ਪੂਰੇ ਭਰੋਸੇ ਨਾਲ ਕੀਤਾ। ਪਿਛਲੇ ਪੰਦਰਾਂ ਦਿਨਾਂ ਤੋਂ ਮੇਰੇ ਕੋਲ ਕੋਈ ਖਾਸ ਕੰਮ ਨਹੀਂ ਸੀ। ਰੋਜ਼ ਕੋਈ ਨਾ ਕੋਈ ਆਦਮੀ ਸੰਸਥਾ ਦੇ ਸਿਲਸਿਲੇ ਵਿੱਚ ਆਉਂਦਾ ਸੀ ਅਤੇ ਅਮਰ ਜੀ ਕਿਸੇ ਲੜਕੀ ਨੂੰ ਉਹਨਾਂ ਨਾਲ ਭੇਜ ਦਿੰਦੇ ਸੀ। ਮੇਰੇ ਕੋਲ ਕੋਈ ਵੀ ਕੰਮ ਨਹੀਂ ਸੀ, ਮੈਂ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਸੀ। ਇੱਕ ਦਿਨ ਕੁਝ ਮਹਿਮਾਨ ਆਏ ਹੋਏ ਸੀ ਅਤੇ ਮੈਂ ਵੀ ਅਮਰ ਜੀ ਤੋਂ ਸਵਾਲ ਪੁੱਛ ਹੀ ਲਿਆ। ਮੈਂ ਉਹਨਾਂ ਨੂੰ ਕਿਹਾ ਕਿ ਸਰ, ਪਿਛਲੇ ਪੰਦਰਾਂ ਦਿਨਾਂ ਤੋਂ ਮੈਂ ਫ੍ਰੀ ਬੈਠੀ ਹਾਂ, ਤੁਸੀਂ ਮੈਨੂੰ ਕੰਮ ਕਿਉਂ ਨਹੀਂ ਦੇ ਰਹੇ ਹੋ, ਜਦੋਂ ਕਿ ਕੁਝ ਲੜਕੀਆਂ ਨੂੰ ਵਾਰ-ਵਾਰ ਕੰਮ ਮਿਲ ਰਿਹਾ ਹੈ ਅਤੇ ਮੈਂ ਇੱਥੇ ਫ੍ਰੀ ਬੈਠੀ ਹਾਂ। ਜੇਕਰ ਤੁਸੀਂ ਵੀ ਮੈਨੂੰ ਕਿਤੇ ਕੰਮ ਲਈ ਭੇਜੋ ਤਾਂ ਬਹੁਤ ਚੰਗਾ ਹੋਵੇਗਾ, ਨਹੀਂ ਤਾਂ ਮੈਨੂੰ ਇਸ ਸੰਸਥਾ ਨੂੰ ਛੱਡਣਾ ਪਵੇਗਾ। ਅਮਰ ਜੀ ਨੇ ਮਹਿਮਾਨਾਂ ਨੂੰ ਇੱਕ ਹੋਰ ਲੜਕੀ ਦੇ ਨਾਲ ਭੇਜਿਆ ਅਤੇ ਮੇਰੇ ਗਲ ਵਿੱਚ ਬਾਹਾਂ ਪਾ ਕੇ ਮੈਨੂੰ ਆਪਣੇ ਕੈਬਨ ਵਿੱਚ ਲੈ ਗਏ। ਕੈਬਨ ਵਿੱਚ ਆਉਂਦੇ ਹੀ ਉਹਨਾਂ ਨੇ ਮੈਨੂੰ ਆਪਣੀ ਕੁਰਸੀ 'ਤੇ ਬਿਠਾਇਆ ਅਤੇ ਆਪ ਉਹ ਟੇਬਲ 'ਤੇ ਬੈਠ ਗਏ। ਉਹਨਾਂ ਨੇ ਮੈਨੂੰ ਕਿਹਾ, ਮੀਰਾ, ਜੇਕਰ ਤੂੰ ਰੋਜ਼ ਸਮਾਜ ਸੇਵਾ ਕਰਨੀ ਹੈ ਤਾਂ ਤੈਨੂੰ ਸਹੀ ਟ੍ਰੇਨਿੰਗ ਦੀ ਜ਼ਰੂਰਤ ਹੈ। ਹਜੇ ਤੂੰ ਆਪਣੇ ਕੰਮ ਵਿੱਚ ਚੰਗੀ ਤਰ੍ਹਾਂ ਮਾਹਿਰ ਨਹੀਂ ਹੈ। ਜੇਕਰ ਤੂੰ ਸੱਚਮੁੱਚ ਕੰਮ ਕਰਨਾ ਚਾਹੁੰਦੀ ਹੈ ਅਤੇ ਤੈਨੂੰ ਪੈਸੇ ਕਮਾਉਣ ਦੀ ਇੱਛਾ ਹੈ ਤਾਂ ਤੈਨੂੰ ਮੇਰੇ ਤੋਂ ਟ੍ਰੇਨਿੰਗ ਲੈਣੀ ਪਵੇਗੀ। ਮੈਂ ਉਹਨਾਂ ਦੀ ਗੱਲ ਮੰਨ ਲਈ। ਉਹਨਾਂ ਨੇ ਮੈਨੂੰ ਕਿਹਾ ਕਿ ਠੀਕ ਹੈ, ਅੱਜ ਸ਼ਾਮ ਨੂੰ ਘਰ ਨਾ ਜਾ ਕੇ ਤੂੰ ਮੇਰੇ ਨਾਲ ਚੱਲ। ਆਫਿਸ ਖਤਮ ਹੁੰਦੇ ਹੀ ਮੈਂ ਘਰ ਨਾ ਜਾ ਕੇ ਅਮਰ ਜੀ ਦੇ ਨਾਲ ਜਾਣ ਦਾ ਫੈਸਲਾ ਕਰ ਲਿਆ। ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਕਿੱਥੇ ਜਾਣਾ ਹੈ, ਇਹ ਮੈਂ ਬਾਅਦ ਵਿੱਚ ਤੁਹਾਨੂੰ ਦੱਸਾਂਗਾ। ਘਰ ਵਾਲਿਆਂ ਨੂੰ ਮੈਂ ਫੋਨ ਕਰਕੇ ਦੱਸ ਦਿੱਤਾ ਕਿ ਮੈਨੂੰ ਘਰ ਆਉਣ ਵਿੱਚ ਸਮਾਂ ਲੱਗ ਜਾਵੇਗਾ, ਤਾਂ ਕਿ ਉਹ ਵਾਰ-ਵਾਰ ਮੈਨੂੰ ਫੋਨ ਨਾ ਕਰਨ। ਰਾਸਤੇ ਵਿੱਚ ਉਹਨਾਂ ਨੇ ਮੈਨੂੰ ਕਈ ਗਰੀਬ ਲੋਕਾਂ ਦੀਆਂ ਝੋਪੜੀਆਂ ਦਿਖਾਈਆਂ ਅਤੇ ਆਖਰ ਦੇ ਵਿੱਚ ਅਸੀਂ ਇੱਕ ਹੋਟਲ ਵਿੱਚ ਪਹੁੰਚ ਗਏ। ਹੋਟਲ ਵਿੱਚ ਪਹੁੰਚਦੇ ਹੀ ਮੈਂ ਅਮਰ ਜੀ ਤੋਂ ਪੁੱਛਿਆ ਕਿ ਇੱਥੇ ਸਾਨੂੰ ਸਮਾਜ ਸੇਵਾ ਦੀ ਕਿਸ ਟ੍ਰੇਨਿੰਗ ਦੇ ਬਾਰੇ ਵਿੱਚ ਦੱਸਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਦੱਸਦਾ ਹਾਂ ਅਤੇ ਉਹ ਮੈਨੂੰ ਹੋਟਲ ਦੇ ਕਮਰੇ ਵਿੱਚ ਲੈ ਗਏ। ਕਮਰੇ ਵਿੱਚ ਜਾਂਦੇ ਹੀ ਉਹਨਾਂ ਨੇ ਆਪਣੀ ਟਾਈ ਢਿੱਲੀ ਕੀਤੀ ਅਤੇ ਮੇਰੇ ਨਾਲ ਗੱਲਾਂ ਕਰਨ ਲੱਗੇ। ਉਹਨਾਂ ਨੇ ਮੈਨੂੰ ਕਿਹਾ ਕਿ ਮੀਰਾ, ਤੂੰ ਬਹੁਤ ਹੁਸ਼ਿਆਰ ਹੈ ਅਤੇ ਥੋੜ੍ਹੀ ਟ੍ਰੇਨਿੰਗ ਤੋਂ ਬਾਅਦ ਹੀ ਤੂੰ ਮੇਰੇ ਲੈਵਲ 'ਤੇ ਕੰਮ ਕਰਨ ਲੱਗ ਜਾਵੇਂਗੀ। ਮੈਂ ਉਹਨਾਂ ਨੂੰ ਪੁੱਛਿਆ ਕਿ ਸਰ, ਅਸੀਂ ਇੱਥੇ ਕਿਹੜੀ ਟ੍ਰੇਨਿੰਗ ਲਈ ਆਏ ਹਾਂ? ਜਿਵੇਂ ਹੀ ਮੈਂ ਉਹਨਾਂ ਤੋਂ ਇਹ ਸਵਾਲ ਕੀਤਾ ਤਾਂ ਉਹ ਸ਼ਾਂਤ ਹੋ ਗਏ ਅਤੇ ਮੇਰੇ ਕੋਲ ਆ ਕੇ ਬੈਠ ਗਏ। ਉਹਨਾਂ ਨੇ ਮੈਨੂੰ ਪਾਣੀ ਦੀ ਬੋਤਲ ਦਿੱਤੀ ਅਤੇ ਕਿਹਾ ਕਿ ਥੋੜ੍ਹਾ ਪਾਣੀ ਪੀ ਲੈ ਅਤੇ ਫਰੈਸ਼ ਹੋ ਜਾ। ਜਦੋਂ ਤੂੰ ਫਰੈਸ਼ ਹੋ ਜਾਵੇਂਗੀ ਤਾਂ ਹੀ ਮੈਂ ਤੈਨੂੰ ਟ੍ਰੇਨਿੰਗ ਦੇ ਸਕਾਂਗਾ। ਉਹਨਾਂ ਦੀ ਗੱਲ ਮੈਨੂੰ ਬਹੁਤ ਅਜੀਬ ਲੱਗੀ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਇੱਥੇ ਕੁਝ ਠੀਕ ਨਹੀਂ ਲੱਗ ਰਿਹਾ ਹੈ, ਮੈਂ ਇੱਥੋਂ ਜਾ ਰਹੀ ਹਾਂ। ਜੇਕਰ ਤੁਸੀਂ ਮੈਨੂੰ ਟ੍ਰੇਨਿੰਗ ਦੇਣਾ ਚਾਹੁੰਦੇ ਹੋ ਤਾਂ ਮੈਨੂੰ ਆਫਿਸ ਦੇ ਸਮੇਂ ਅਤੇ ਆਫਿਸ ਦੇ ਵਿੱਚ ਹੀ ਦਿਓ। ਜਿਵੇਂ ਹੀ ਮੈਂ ਉੱਠਣ ਦੀ ਕੋਸ਼ਿਸ਼ ਕੀਤੀ ਤਾਂ ਅਮਰ ਜੀ ਨੇ ਮੇਰਾ ਹੱਥ ਫੜ ਲਿਆ ਅਤੇ ਮੈਨੂੰ ਕਿਹਾ ਕਿ ਇੰਨਾ ਰੁੱਖਾਪਨ ਵੀ ਠੀਕ ਨਹੀਂ ਹੈ। ਮੈਨੂੰ ਉਹਨਾਂ ਦੀ ਨੀਅਤ ਕੁਝ ਠੀਕ ਨਹੀਂ ਲੱਗੀ, ਇਸ ਲਈ ਮੈਂ ਉਹਨਾਂ ਦਾ ਹੱਥ ਝਟਕ ਦਿੱਤਾ ਅਤੇ ਹੋਟਲ ਤੋਂ ਬਾਹਰ ਆ ਗਈ। ਮੈਂ ਤੈਅ ਕਰ ਲਿਆ ਸੀ ਕਿ ਹੁਣ ਮੈਂ ਇਸ ਸੰਸਥਾ ਵਿੱਚ ਕੰਮ ਨਹੀਂ ਕਰਾਂਗੀ। ਅਗਲੇ ਦਿਨ ਮੈਂ ਆਫਿਸ ਨਾ ਜਾਣ ਦਾ ਡਿਸੀਜਨ ਲੈਤਾ ਅਤੇ ਮਾਂ ਨੇ ਵੀ ਮੈਨੂੰ ਪੁੱਛਿਆ ਕਿ ਅੱਜ ਮੈਂ ਆਫਿਸ ਕਿਉਂ ਨਹੀਂ ਗਈ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਆਫਿਸ ਵਿੱਚੋਂ ਕੁਝ ਦਿਨਾਂ ਦੀਆਂ ਛੁੱਟੀਆਂ ਲੈਤੀਆਂ ਹਨ। ਇਸ ਤਰ੍ਹਾਂ ਹੀ ਤਿੰਨ ਦਿਨ ਹੋ ਗਏ ਸੀ ਅਤੇ ਮੈਂ ਘਰ ਵਿੱਚ ਹੀ ਰਹੀ। ਬਾਰ-ਬਾਰ ਅਮਰ ਦੇ ਮੈਨੂੰ ਕਾਲ ਆ ਰਹੇ ਸੀ। ਉਹ ਬਹੁਤ ਸਾ ਬਹੁਤ ਸਾਰੇ ਮੈਸੇਜ ਵੀ ਆ ਰਹੇ ਸੀ। ਮੈਂ ਉਹਨਾਂ ਦਾ ਨੰਬਰ ਬਲੌਕ ਕਰ ਦਿੱਤਾ, ਫਿਰ ਵੀ ਉਹਨਾਂ ਨੇ ਮੈਨੂੰ ਬਹੁਤ ਸਾਰੇ ਮੈਸੇਜ ਕੀਤੇ, ਲਗਾਤਾਰ ਮਾਫੀ ਵਾਲੇ ਮੈਸੇਜ ਕਰ ਰਹੇ ਸੀ। ਮੈਂ ਮਨ ਹੀ ਮਨ ਵਿੱਚ ਸੋਚ ਲਿਆ ਸੀ ਕਿ ਹੁਣ ਮੈਂ ਕਦੇ ਵੀ ਅਮਰ ਜੀ ਦੇ ਸਾਹਮਣੇ ਨਹੀਂ ਜਾਵਾਂਗੀ। ਪਰ ਅਗਲੇ ਕੁਝ ਦਿਨਾਂ ਵਿੱਚ ਕੁਝ ਇਸ ਤਰ੍ਹਾਂ ਦਾ ਹੋਇਆ ਜਿਸ ਦੇ ਬਾਰੇ ਵਿੱਚ ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਮੇਰੇ ਪਿਤਾ ਜੀ ਹਰ ਰੋਜ਼ ਦੇ ਵਾਂਗੂ ਕੰਮ ਤੇ ਗਏ। ਉਹ ਘਰ ਤੋਂ ਅੱਠ ਵਜੇ ਨਿਕਲੇ ਅਤੇ ਦਸ ਵਜੇ ਦੁਕਾਨ ਤੇ ਪਹੁੰਚਦੇ ਸੀ। ਉਸ ਦਿਨ ਦੁਕਾਨ ਤੇ ਪਹੁੰਚਦੇ ਹੀ ਪਿਤਾ ਜੀ ਦਾ ਫੋਨ ਆਇਆ। ਪਿਤਾ ਜੀ ਨੇ ਮਾਂ ਨੂੰ ਕੀ ਕਿਹਾ, ਇਹ ਮੈਨੂੰ ਨਹੀਂ ਪਤਾ ਸੀ, ਪਰ ਪਿਤਾ ਜੀ ਦਾ ਫੋਨ ਚੱਕਦੇ ਹੀ ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਮੈਂ ਮਾਂ ਤੋਂ ਫੋਨ ਲੈਤਾ ਅਤੇ ਉਸ ਸਮੇਂ ਮੈਨੂੰ ਪਤਾ ਲੱਗਿਆ ਕਿ ਪਿਤਾ ਜੀ ਦੀ ਦੁਕਾਨ ਨਗਰਪਾਲਿਕਾ ਨੇ ਤੋੜ ਦਿੱਤੀ ਹੈ। ਪਿਤਾ ਜੀ ਨੇ ਲੱਖਾਂ ਰੁਪਏ ਖਰਚ ਕਰਕੇ ਜਿਸ ਥਾਂ ਤੇ ਦੁਕਾਨ ਬਣਾਈ ਸੀ, ਉਹ ਦੁਕਾਨ ਗੌਰਮੈਂਟ ਦੀ ਜਗ੍ਹਾ ਵਿੱਚ ਸੀ। ਇਸ ਦਾ ਸਾਨੂੰ ਪਤਾ ਵੀ ਨਹੀਂ ਸੀ। ਪਿਤਾ ਜੀ ਨੇ ਜਿਸ ਇਨਸਾਨ ਤੋਂ ਉਹ ਜਗ੍ਹਾ ਖਰੀਦੀ ਸੀ, ਉਸ ਨੇ ਨਕਲੀ ਕਾਗਜ਼ ਬਣਾ ਦਿੱਤੇ ਸੀ ਅਤੇ ਉਹ ਜਗ੍ਹਾ ਵੇਚ ਦਿੱਤੀ ਸੀ। ਪਿਤਾ ਜੀ ਨੇ ਬਾਰਾਂ ਸਾਲ ਤੱਕ ਉਹ ਜਗ੍ਹਾ ਤੇ ਦੁਕਾਨ ਚਲਾਈ, ਪਰ ਬਾਰਾਂ ਸਾਲ ਤੋਂ ਬਾਅਦ ਉਹ ਦੁਕਾਨ ਨਗਰ ਪਾਲਿਕਾ ਦੀ ਨਜ਼ਰ ਵਿੱਚ ਆ ਗਈ। ਪਿਤਾ ਜੀ ਨੇ ਕੋਈ ਗਲਤ ਕੰਮ ਨਹੀਂ ਕੀਤਾ ਸੀ, ਜਦੋਂ ਕਿ ਉਹਨਾਂ ਨੂੰ ਧੋਖਾ ਦਿੱਤਾ ਗਿਆ ਸੀ। ਉਸ ਸਮੇਂ ਅਸੀਂ ਕੁਝ ਵੀ ਨਹੀਂ ਕਰ ਸਕਦੇ ਸੀ, ਕਿਉਂਕਿ ਜਿਸ ਇਨਸਾਨ ਨੇ ਜਗ੍ਹਾ ਵੇਚੀ ਸੀ, ਹੁਣ ਉਹ ਇਸ ਦੁਨੀਆ ਵਿੱਚ ਨਹੀਂ ਰਿਹਾ ਸੀ। ਨਗਰਪਾਲਿਕਾ ਨੇ ਪਿਤਾ ਜੀ ਨੂੰ ਚੌਦਾਂ ਲੱਖ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਸੀ। ਜੇਕਰ ਪਿਤਾ ਜੀ ਜੁਰਮਾਨਾ ਨਾ ਭਰਦੇ ਤਾਂ ਉਹਨਾਂ ਨੂੰ ਸੱਤ ਸਾਲ ਦੀ ਜੇਲ੍ਹ ਹੋ ਸਕਦੀ ਸੀ। ਪਿਤਾ ਜੀ ਦੇ ਕੋਲ ਜੋ ਵੀ ਬਚੇ ਖੁਚੇ ਪੈਸੇ ਸੀ, ਉਹ ਸਭ ਜੁਰਮਾਨਾ ਭਰਨ ਵਿੱਚ ਖਰਚ ਹੋ ਗਏ ਸੀ। ਅਚਾਨਕ ਸਾਡੇ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਕੁਝ ਦਿਨ ਇਸ ਤਰ੍ਹਾਂ ਹੀ ਬੀਤ ਗਏ ਅਤੇ ਘਰ ਵਿੱਚ ਅਜੀਬ ਜਿਹੀ ਚੁੱਪੀ ਰਹੀ। ਮਾਂ ਅਤੇ ਪਿਤਾ ਜੀ ਨੇ ਢੰਗ ਨਾਲ ਖਾਣਾ ਵੀ ਨਹੀਂ ਖਾਧਾ ਸੀ। ਮੈਂ ਮਾਂ ਅਤੇ ਪਿਤਾ ਜੀ ਦੀਆਂ ਗੱਲਾਂ ਸੁਣਦੀ ਮਾਂ ਪਿਤਾ ਜੀ ਨੂੰ ਕਹਿ ਰਹੀ ਸੀ ਕਿ ਜੇਕਰ ਸਾਡੇ ਬੇਟਾ ਹੁੰਦਾ ਤਾਂ ਉਹ ਇਸ ਮੁਸ਼ਕਲ ਸਮੇਂ ਵਿੱਚ ਪੈਸੇ ਕਮਾਉਣ ਦਾ ਕੋਈ ਹੱਲ ਕੱਢ ਲੈਂਦਾ ਅਤੇ ਸਾਡੀ ਇਸ ਮੁਸ਼ਕਲ ਸਮੇਂ ਵਿੱਚ ਮਦਦ ਕਰਦਾ, ਪਰ ਭਗਵਾਨ ਨੇ ਸਾਨੂੰ ਇੱਕ ਹੀ ਔਲਾਦ ਦਿੱਤੀ ਹੈ ਅਤੇ ਉਹ ਵੀ ਬੇਟੀ, ਕੁਝ ਨਹੀਂ ਕਰ ਸਕਦੀ। ਇਹ ਮਾਂ ਨੂੰ ਲੱਗ ਰਿਹਾ ਸੀ ਕਿ ਮਾਂ ਦੀ ਗੱਲ ਸੁਣ ਕੇ ਮੈਨੂੰ ਲੱਗਿਆ ਕਿ ਮੈਂ ਮੇਰੇ ਮਾਂ-ਬਾਪ ਲਈ ਕਿਸੇ ਵੀ ਕੰਮ ਦੀ ਨਹੀਂ ਹਾਂ। ਮੈਂ ਆਪਣੇ ਆਪ ਨੂੰ ਬਹੁਤ ਹੀ ਬੇਵੱਸ ਸਮਝਿਆ। ਪਿਤਾ ਜੀ ਦੀ ਕਮਾਈ ਬਹੁਤ ਚੰਗੀ ਹੋ ਰਹੀ ਸੀ, ਇਸ ਲਈ ਮੈਂ ਕੰਮ ਕਰਨਾ ਠੀਕ ਨਹੀਂ ਸਮਝਿਆ, ਪਰ ਉਸ ਰਾਤ ਮਾਂ ਦੀ ਗੱਲ ਸੁਣ ਕੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੇਰੀਆਂ ਅੱਖਾਂ ਵਿੱਚ ਹੰਝੂ ਸੀ। ਮਾਂ ਦੀਆਂ ਗੱਲਾਂ ਨੇ ਮੈਨੂੰ ਮਹਿਸੂਸ ਕਰਵਾਇਆ ਕਿ ਮੈਂ ਆਪਣੀ ਮਾਂ-ਬਾਪ ਲਈ ਕੁਝ ਵੀ ਨਹੀਂ ਕਰ ਪਾ ਰਹੀ ਹਾਂ। ਇਸ ਸੋਚ ਵਿੱਚ ਹੀ ਮੈਂ ਡੁੱਬੀ ਹੋਈ ਸੀ ਕਿ ਅਚਾਨਕ ਮੇਰੇ ਫੋਨ ਤੇ ਅਮਰ ਦਾ ਫੋਨ ਆਇਆ। ਮੈਂ ਫੋਨ ਚੱਕਿਆ ਅਤੇ ਉਸ ਨੂੰ ਕਿਹਾ ਕਿ ਮੈਂ ਕੱਲ੍ਹ ਤੁਹਾਨੂੰ ਸਪਨਾ ਸੇਵਾ ਵਿੱਚ ਮਿਲਾਂਗੀ। ਅਗਲੇ ਦਿਨ ਹੀ ਮੈਂ ਸਪਨਾ ਸੰਸਥਾ ਵਿੱਚ ਚਲੀ ਗਈ। ਉੱਥੇ ਮੈਨੂੰ ਰੀਨਾ ਮਿਲੀ। ਰੀਨਾ ਆਪਣੀ ਇੱਕ ਸਹੇਲੀ ਨੂੰ ਸੰਸਥਾ ਜੁਆਇਨ ਕਰਵਾਉਣ ਲਈ ਲੈ ਕੇ ਆਈ ਸੀ। ਉਸ ਦੀ ਸਹੇਲੀ ਉਸ ਦੇ ਬਦਲੇ ਹੋਏ ਸਟਾਈਲ ਨੂੰ ਦੇਖ ਕੇ ਬਹੁਤ ਖੁਸ਼ ਹੋਈ ਸੀ। ਸੰਸਥਾ ਨੂੰ ਜੁਆਇਨ ਕਰਨ ਤੋਂ ਬਾਅਦ ਰੀਨਾ ਦੀ ਆਰਥਿਕ ਸਥਿਤੀ ਬਹੁਤ ਚੰਗੀ ਹੋ ਗਈ ਸੀ। ਉਸ ਨੇ ਮੈਨੂੰ ਦੱਸਿਆ ਕਿ ਹੁਣ ਉਹ ਆਪਣਾ ਘਰ ਖਰੀਦਣ ਵਾਲੀ ਹੈ। ਉਸ ਸਮੇਂ ਮੈਂ ਸਪਨਾ ਸੰਸਥਾ ਵਿੱਚ ਸਮਾਜ ਸੇਵਾ ਦੇ ਰੂਪ ਵਿੱਚ ਨਹੀਂ, ਜਦੋਂ ਕਿ ਪੈਸੇ ਕਮਾਉਣ ਦੇ ਰੂਪ ਵਿੱਚ ਗਈ ਸੀ। ਮੈਂ ਅਮਰ ਜੀ ਦੇ ਕੈਬਨ ਵਿੱਚ ਗਈ। ਮੈਨੂੰ ਦੇਖ ਕੇ ਅਮਰ ਜੀ ਮੇਰੇ ਤੋਂ ਮਾਫ਼ੀ ਮੰਗਣ ਲੱਗੇ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਮੇਰੇ ਤੋਂ ਮਾਫ਼ੀ ਮੰਗਣ ਦੀ ਜ਼ਰੂਰਤ ਨਹੀਂ ਹੈ, ਜੋ ਵੀ ਹੋਇਆ ਹੈ ਉਹ ਮੈਂ ਭੁੱਲ ਗਈ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਦੱਸੋ ਕਿ ਰੀਨਾ ਅਤੇ ਉਸ ਦੀ ਫਰੈਂਡ ਇੰਨਾ ਪੈਸਾ ਕਿਵੇਂ ਕਮਾਉਂਦੀਆਂ ਹਨ। ਅੱਜ ਮੈਂ ਇੱਥੇ ਪੈਸਾ ਕਮਾਉਣ ਦੀ ਉਮੀਦ ਵਿੱਚ ਆਈ ਹਾਂ। ਅਮਰ ਜੀ ਮੁਸਕਰਾਏ ਅਤੇ ਮੇਰੇ ਚਿਹਰੇ ਤੇ ਹੱਥ ਰੱਖਦੇ ਹੋਏ ਕਹਿਣ ਲੱਗੇ ਕਿ ਮੀਰਾ, ਤੂੰ ਚਿੰਤਾ ਨਾ ਕਰ, ਤੂੰ ਬਹੁਤ ਜ਼ਿਆਦਾ ਖੂਬਸੂਰਤ ਹੈ, ਤੈਨੂੰ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਅਗਲੇ ਪੰਦਰਾਂ ਦਿਨ ਵਿੱਚ ਮੈਂ ਤੇਰੀ ਜ਼ਿੰਦਗੀ ਬਦਲ ਦੇਵਾਂਗਾ। ਉਸ ਦਿਨ ਸ਼ਾਮ ਨੂੰ ਅਮਰ ਜੀ ਮੈਨੂੰ ਉਸ ਹੀ ਹੋਟਲ ਦੇ ਵਿੱਚ ਲੈ ਕੇ ਗਏ ਜਿੱਥੇ ਉਹ ਮੈਨੂੰ ਪਹਿਲਾਂ ਲੈ ਕੇ ਗਏ ਸੀ। ਉੱਥੇ ਪਹੁੰਚਦੇ ਹੀ ਉਹਨਾਂ ਨੇ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੀ ਟ੍ਰੇਨਿੰਗ ਦਾ ਪਹਿਲਾ ਕੰਮ ਇਹੀ ਹੋਵੇਗਾ। ਜੇਕਰ ਤੂੰ ਮੈਨੂੰ ਇੰਪ੍ਰੈਸ ਕਰ ਸਕਦੀ ਹੈ ਤਾਂ ਤੂੰ ਸਮਝ ਕਿ ਤੂੰ ਆਪਣੇ ਇਮਤਿਹਾਨ ਵਿੱਚ ਪਾਸ ਹੋ ਜਾਵੇਂਗੀ। ਜੇਕਰ ਮੈਂ ਤੇਰੇ ਤੋਂ ਇੰਪ੍ਰੈਸ ਹੋ ਗਿਆ ਤਾਂ ਤੇਰੇ ਕੋਲ ਕੰਮ ਹੀ ਕੰਮ ਆਵੇਗਾ ਅਤੇ ਤੂੰ ਬਹੁਤ ਪੈਸਾ ਕਮਾ ਸਕੇਂਗੀ। ਮੈਂ ਉਹਨਾਂ ਨੂੰ ਉੱਪਰ ਤੋਂ ਲੈ ਕੇ ਨੀਚੇ ਤੱਕ ਦੇਖਿਆ। ਉਹ ਚਾਲੀ ਸਾਲ ਦੇ ਸੀ ਅਤੇ ਮੇਰੇ ਤੋਂ ਕਰੀਬ ਪੰਦਰਾਂ ਤੋਂ ਅਠਾਰਾਂ ਸਾਲ ਵੱਡੇ ਸੀ। ਮੈਂ ਉਹਨਾਂ ਨੂੰ ਕਿਹਾ ਕਿ ਸਰ, ਤੁਹਾਡੀ ਮੇਰੀ ਉਮਰ ਦੀ ਬੇਟੀ ਹੋਵੇਗੀ ਅਤੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ। ਅਮਰ ਜੀ ਨੇ ਜਵਾਬ ਦਿੱਤਾ ਕਿ ਮੀਰਾ, ਤੂੰ ਪੈਸਾ ਕਮਾਉਣਾ ਹੈ ਜਾਂ ਭਾਸ਼ਣ ਦੇਣਾ ਹੈ, ਇਹ ਤੂੰ ਖੁਦ ਤੈਅ ਕਰ। ਮੇਰੀ ਉਮਰ ਦਾ ਗੁਣਾ ਭਾਗ ਕਰਨ ਦੀ ਜ਼ਰੂਰਤ ਨਹੀਂ ਹੈ। ਜੋ ਮੈਂ ਕਿਹਾ ਹੈ, ਜੇਕਰ ਉਹ ਤੈਨੂੰ ਸਮਝ ਵਿੱਚ ਆ ਰਿਹਾ ਹੈ ਤਾਂ ਰੁਕ, ਨਹੀਂ ਤਾਂ ਤੂੰ ਇੱਥੋਂ ਜਾ ਸਕਦੀ ਹੈ। ਮੈਂ ਉਹਨਾਂ ਨੂੰ ਪਹਿਲਾਂ ਹੀ ਆਪਣੀ ਮਜਬੂਰੀ ਦੱਸ ਦਿੱਤੀ ਸੀ। ਮੈਂ ਕਿਹਾ ਕਿ ਤੁਸੀਂ ਮੈਨੂੰ ਇਸ ਤਰ੍ਹਾਂ ਨਹੀਂ ਜਾਣ ਦੇਵੋਗੇ। ਮੈਨੂੰ ਪਤਾ ਹੈ ਤੁਸੀਂ ਮੇਰੇ ਤੋਂ ਜਿਸ ਚੀਜ਼ ਦੀ ਉਮੀਦ ਕਰ ਰਹੇ ਹੋ, ਉਹ ਵੀ ਮੈਨੂੰ ਸਮਝ ਵਿੱਚ ਆ ਗਿਆ ਹੈ। ਫਿਲਹਾਲ ਮੈਂ ਉਸ ਲਈ ਤਿਆਰ ਨਹੀਂ ਹਾਂ, ਪਰ ਅੱਜ ਨਹੀਂ ਤਾਂ ਕੱਲ੍ਹ ਸਾਡੇ ਵਿੱਚ ਉਹ ਰਿਸ਼ਤਾ ਬਣ ਜਾਵੇਗਾ। ਪਰ ਜੇਕਰ ਪਰ ਜਦੋਂ ਤੱਕ ਮੇਰਾ ਮਨ ਨਹੀਂ ਮੰਨਦਾ, ਉਸ ਸਮੇਂ ਤੱਕ ਅਸੀਂ ਗੱਲਾਂ ਬਾਤਾਂ ਕਰਕੇ ਕੁਝ ਸਮਾਂ ਇਕੱਠੇ ਬਿਤਾ ਸਕਦੇ ਹਾਂ। ਅਮਰ ਨੂੰ ਮੇਰੀ ਗੱਲ ਸਹੀ ਲੱਗੀ। ਉਹਨਾਂ ਨੇ ਮੈਨੂੰ ਕਿਹਾ ਕਿ ਮੀਰਾ, ਅੱਜ ਤੱਕ ਮੈਂ ਜਿੰਨੀਆਂ ਵੀ ਲੜਕੀਆਂ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਤੋਂ ਤੂੰ ਬਹੁਤ ਅਲੱਗ ਹੈ। ਤੇਰੀ ਸੁੰਦਰਤਾ ਅਤੇ ਤੇਰੀ ਸਮਝਦਾਰੀ ਬਹੁਤ ਅਨੋਖੀ ਹੈ। ਜੇਕਰ ਤੇਰੀ ਇੱਛਾ ਹੋਵੇ ਤਾਂ ਮੈਂ ਤੇਰੇ ਨਾਲ ਵਿਆਹ ਕਰਨ ਲਈ ਤਿਆਰ ਹਾਂ, ਪਰ ਹਾਂ, ਤੂੰ ਮੇਰੀ ਦੂਜੀ ਪਤਨੀ ਬਣੇਗੀ ਅਤੇ ਇਹ ਮੈਂ ਪਹਿਲਾਂ ਹੀ ਦੱਸ ਰਿਹਾ ਹਾਂ। ਮੈਨੂੰ ਉਸ ਵੱਡੀ ਉਮਰ ਵਾਲੇ ਆਦਮੀ ਨਾਲ ਵਿਆਹ ਕਰਨ ਦੀ ਬਿਲਕੁਲ ਵੀ ਉਮੀਦ ਨਹੀਂ ਸੀ। ਉਸ ਸਮੇਂ ਮੇਰੇ ਦਿਮਾਗ ਵਿੱਚ ਮੇਰੀ ਮਾਂ ਦੇ ਸ਼ਬਦ ਗੂੰਜ ਰਹੇ ਸੀ। ਉਹਨਾਂ ਦੀ ਗਲਤਫਹਿਮੀ ਸੀ ਕਿ ਮੈਂ ਇੱਕ ਲੜਕੀ ਹਾਂ ਅਤੇ ਮੈਂ ਕੁਝ ਨਹੀਂ ਕਰ ਸਕਦੀ। ਉਹਨਾਂ ਦੀਆਂ ਗੱਲਾਂ ਨੇ ਸਿੱਧਾ ਮੇਰੇ ਆਤਮ ਸਨਮਾਨ 'ਤੇ ਚੋਟ ਪਹੁੰਚਾਈ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਬਸ ਪੈਸਾ ਹੀ ਘੁੰਮ ਰਿਹਾ ਸੀ। ਇਸ ਪੈਸੇ ਲਈ ਮੈਂ ਉਸ ਵੱਡੀ ਉਮਰ ਵਾਲੇ ਆਦਮੀ ਨਾਲ ਹੋਟਲ ਵਾਲੇ ਕਮਰੇ ਵਿੱਚ ਬੈਠੀ ਸੀ। ਉਹ ਕਦੇ ਮੇਰੇ ਵਾਲਾਂ ਵਿੱਚ ਹੱਥ ਫੇਰਦਾ ਅਤੇ ਕਦੇ ਮੇਰੇ ਕੋਲ ਬੈਠ ਕੇ ਮੇਰੇ ਨਾਲ ਗੱਲਾਂ ਕਰਦਾ। ਮੈਂ ਉਸ ਨੂੰ ਹੱਦ ਪਾਰ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਸੀ। ਲਗਭਗ ਤਿੰਨ ਘੰਟੇ ਮੈਂ ਉਸ ਨਾਲ ਹੋਟਲ ਵਾਲੇ ਕਮਰੇ ਵਿੱਚ ਬੈਠੀ ਰਹੀ। ਇਸ ਤਿੰਨ ਘੰਟਿਆਂ ਵਿੱਚ ਉਹ ਮੇਰੇ ਨਾਲ ਬਹੁਤ ਪਿਆਰ ਭਰੀਆਂ ਗੱਲਾਂ ਕਰ ਰਿਹਾ ਸੀ, ਪਰ ਮੈਨੂੰ ਉਸ ਦੀਆਂ ਗੱਲਾਂ ਵਿੱਚ ਬਿਲਕੁਲ ਵੀ ਦਿਲਚਸਪੀ ਨਹੀਂ ਸੀ। ਉਸ ਨੇ ਆਪਣੇ ਆਪ ਹੀ ਮੈਨੂੰ ਅੱਠ ਹਜ਼ਾਰ ਰੁਪਏ ਦਿੱਤੇ। ਅੱਜ ਬਿਨਾਂ ਕਿਸੇ ਮਿਹਨਤ ਤੋਂ ਮੇਰੇ ਹੱਥ ਅੱਠ ਹਜ਼ਾਰ ਰੁਪਏ ਆ ਗਏ ਸੀ। ਮੈਂ ਘਰ ਵਿੱਚ ਆ ਕੇ ਉਸ ਅੱਠ ਹਜ਼ਾਰ ਰੁਪਏ ਨੂੰ ਅਲਮਾਰੀ ਵਿੱਚ ਸੰਭਾਲ ਕੇ ਰੱਖ ਦਿੱਤਾ ਅਤੇ ਮੈਂ ਸੋਚਿਆ ਕਿ ਇੱਕ ਚੰਗੀ ਰਕਮ ਜਮ੍ਹਾਂ ਕਰਕੇ ਮੈਂ ਉਹ ਪੈਸੇ ਆਪਣੀ ਮਾਂ ਦੇ ਹੱਥ ਵਿੱਚ ਰੱਖ ਦੇਵਾਂਗੀ। ਅਗਲੇ ਦਿਨ ਵੀ ਮੈਂ ਕੰਮ ਦੇ ਇਰਾਦੇ ਨਾਲ ਸਪਨਾ ਸੇਵਾ ਦੇ ਵਿੱਚ ਗਈ। ਉੱਥੇ ਪਹੁੰਚਦੇ ਹੀ ਅਮਰ ਮੈਨੂੰ ਆਪਣੇ ਨਾਲ ਮੂਵੀ ਦੇਖਣ ਲਈ ਲੈ ਗਿਆ। ਇੰਨਾ ਹੀ ਨਹੀਂ, ਉਹ ਮੈਨੂੰ ਆਪਣੇ ਨਾਲ ਪੂਰਾ ਦਿਨ ਘੁਮਾਉਂਦਾ ਰਿਹਾ। ਦੇਖਦੇ ਹੀ ਦੇਖਦੇ ਪੂਰੇ ਦਸ ਦਿਨ ਬੀਤ ਗਏ। ਉਹ ਮੈਨੂੰ ਕਦੇ ਅੱਠ ਹਜ਼ਾਰ ਰੁਪਏ ਦਿੰਦਾ ਤੇ ਕਦੇ ਤੇਰਾਂ ਜਾਂ ਬਾਰਾਂ ਹਜ਼ਾਰ ਰੁਪਏ ਦਿੰਦਾ। ਪਿਛਲੇ ਦਸ ਦਿਨਾਂ ਤੋਂ ਮੈਂ ਉਸ ਨਾਲ ਬਹੁਤ ਘੁਲ ਮਿਲ ਗਈ ਸੀ। ਇੱਕ ਦਿਨ ਮੈਂ ਉਸ ਨੂੰ ਕਿਹਾ ਕਿ ਅਮਰ, ਹੁਣ ਆਪਣੇ ਵਿੱਚ ਇਸ ਤਰ੍ਹਾਂ ਦਾ ਰਿਸ਼ਤਾ ਬਣ ਗਿਆ ਹੈ ਕਿ ਰੀਨਾ ਵੀ ਇਸ ਤਰ੍ਹਾਂ ਹੀ ਪੈਸੇ ਕਮਾਉਂਦੀ ਹੈ, ਪਰ ਉਸ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਉਸ ਨੇ ਹੱਸ ਕੇ ਮੇਰੀ ਗੱਲ ਨੂੰ ਟਾਲ ਦਿੱਤਾ। ਉਸ ਦਿਨ ਅਮਰ ਮੈਨੂੰ ਹੋਟਲ ਵਿੱਚ ਲੈ ਗਿਆ। ਕਮਰੇ ਵਿੱਚ ਜਾਂਦੇ ਹੀ ਅਮਰ ਨੇ ਮੇਰੇ ਨਾਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੈਂ ਉਸ ਨੂੰ ਕਿਹਾ ਕਿ ਇਹ ਕੰਮ ਕਰਨ ਦਾ ਮੇਰਾ ਹਜੇ ਮੂਡ ਨਹੀਂ ਹੈ, ਪਰ ਉਸ ਨੇ ਮੇਰੀ ਕੋਈ ਵੀ ਗੱਲ ਨਹੀਂ ਸੁਣੀ। ਉਹ ਕਹਿਣ ਲੱਗਿਆ ਕਿ ਮੀਰਾ, ਹੁਣ ਬਹੁਤ ਹੋ ਗਿਆ ਹੈ। ਤੇਰੇ ਨਾਲ ਘੁੰਮਣ ਦੀ ਇੱਛਾ ਵੀ ਮੈਂ ਪੂਰੀ ਕਰ ਲਈ ਹੈ। ਹੁਣ ਮੈਨੂੰ ਤੂੰ ਜ਼ਿਆਦਾ ਨਾ ਤਰਸਾ। ਤੈਨੂੰ ਜਿੰਨਾ ਵੀ ਪੈਸਾ ਚਾਹੀਦਾ ਹੈ, ਮੈਂ ਤੈਨੂੰ ਦਿੰਦਾ ਹਾਂ। ਉਹ ਮੈਨੂੰ ਪੰਦਰਾਂ ਲੱਖ ਰੁਪਇਆ ਦੇਣ ਲਈ ਵੀ ਤਿਆਰ ਸੀ। ਉਹ ਰਕਮ ਸੁਣ ਕੇ ਇੱਕ ਪਲ ਲਈ ਮੈਂ ਉਸ ਨਾਲ ਰਾਤ ਬਿਤਾਉਣ ਲਈ ਤਿਆਰ ਹੋ ਗਈ ਸੀ, ਪਰ ਉਹ ਜਦੋਂ ਮੇਰੇ ਕੋਲ ਆਇਆ ਤਾਂ ਅਚਾਨਕ ਮੈਨੂੰ ਇਹ ਸਭ ਕੁਝ ਬਹੁਤ ਅਜੀਬ ਲੱਗਿਆ ਸੀ। ਉਸ ਸਮੇਂ ਮੇਰੇ ਦਿਮਾਗ ਵਿੱਚ ਉਹ ਰਕਮ ਨਹੀਂ ਸੀ।
ਹੁਣ ਮੈਨੂੰ ਮੇਰੇ ਪਿਤਾ ਜੀ ਦੀਆਂ ਗੱਲਾਂ ਯਾਦ ਆ ਰਹੀਆਂ ਸੀ। ਉਹਨਾਂ ਨੇ ਮੈਨੂੰ ਸਿਖਾਇਆ ਸੀ ਕਿ ਪੈਸੇ ਲਈ ਨਾ ਹੀ ਤਾਂ ਆਪਣੀ ਕਦੇ ਇਮਾਨਦਾਰੀ ਛੱਡਣੀ ਚਾਹੀਦੀ ਹੈ ਅਤੇ ਨਾ ਹੀ ਕਦੇ ਆਪਣੀ ਇੱਜ਼ਤ ਨੂੰ ਦਾਅ ਤੇ ਲਾਉਣਾ ਚਾਹੀਦਾ ਹੈ। ਪਿਤਾ ਜੀ ਦੇ ਸ਼ਬਦ ਯਾਦ ਆਉਂਦੇ ਹੀ ਮੈਂ ਅਮਰ ਨੂੰ ਆਪਣੇ ਆਪ ਤੋਂ ਦੂਰ ਕੀਤਾ। ਉਹ ਮੇਰੇ ਤੋਂ ਦੂਰ ਹੋਣ ਨੂੰ ਤਿਆਰ ਹੀ ਨਹੀਂ ਸੀ। ਮੇਰੀ ਮਰਜ਼ੀ ਦੇ ਖਿਲਾਫ ਉਹ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਅਮਰ ਤੋਂ ਛੁਟਕਾਰਾ ਪਾਉਣਾ ਸੀ। ਇਸ ਲਈ ਮੈਂ ਆਪਣੀ ਦੋਸਤ ਨੈਣਾ ਨੂੰ ਫੋਨ ਕੀਤਾ, ਜੋ ਇੱਕ ਪੱਤਰਕਾਰ ਸੀ। ਜਿਸ ਹੋਟਲ ਵਿੱਚ ਅਮਰ ਮੈਨੂੰ ਲੈ ਕੇ ਆਇਆ ਸੀ, ਨੈਣਾ ਅਕਸਰ ਉਸ ਇਲਾਕੇ ਵਿੱਚ ਹੀ ਰਹਿੰਦੀ ਸੀ। ਉਸ ਨੂੰ ਸ਼ੱਕ ਸੀ ਕਿ ਉਸ ਹੋਟਲ ਵਿੱਚ ਕੁਝ ਗਲਤ ਕੰਮ ਹੁੰਦੇ ਹਨ। ਜਿਵੇਂ ਹੀ ਮੈਂ ਉਸ ਨੂੰ ਫੋਨ ਕੀਤਾ, ਥੋੜ੍ਹੇ ਸਮੇਂ ਬਾਅਦ ਉਹ ਉੱਥੇ ਆ ਗਈ। ਉਸ ਨੇ ਆਪਣੀ ਪੱਤਰਕਾਰਤਾ ਸ਼ੁਰੂ ਕਰ ਦਿੱਤੀ ਅਤੇ ਟੀਵੀ ਵਿੱਚ ਲਾਈਵ ਦਿਖਾਉਣ ਲੱਗੀ। ਟੀਵੀ ਵਿੱਚ ਮੈਂ ਵੀ ਆ ਰਹੀ ਸੀ। ਅਮਰ ਸਪਨਾ ਸੇਵਾ ਦੀ ਆੜ ਵਿੱਚ ਅਵੈਧ ਧੰਦਾ ਕਰ ਰਿਹਾ ਸੀ। ਕੁਝ ਲੜਕੀਆਂ ਆਪਣੀ ਮਰਜ਼ੀ ਨਾਲ ਇਹ ਕੰਮ ਕਰ ਰਹੀਆਂ ਸੀ, ਪਰ ਕੁਝ ਲੜਕੀਆਂ ਨੂੰ ਜ਼ਬਰਦਸਤੀ ਉਹ ਕੰਮ ਕਰਵਾਇਆ ਜਾਂਦਾ ਸੀ। ਅਮਰ ਦੇ ਸਾਰੇ ਕਾਲੇ ਕਾਰਨਾਮੇ ਬਾਹਰ ਆ ਗਏ ਸੀ। ਕੁਝ ਦਿਨਾਂ ਬਾਅਦ ਉਸ ਦੀਆਂ ਗੱਲਾਂ ਮੈਨੂੰ ਸਮਝ ਆ ਗਈਆਂ ਸੀ। ਉਸ ਨੀਚ ਆਦਮੀ ਦਾ ਸੱਚ ਮੈਂ ਸਾਰਿਆਂ ਦੇ ਸਾਹਮਣੇ ਲੈ ਆਂਦਾ ਸੀ। ਸ਼ਾਇਦ ਉਸ ਦਿਨ ਮੇਰੇ ਮਾਤਾ-ਪਿਤਾ ਨੇ ਵੀ ਮੈਨੂੰ ਨਿਊਜ਼ ਦੇ ਵਿੱਚ ਲਾਈਵ ਦੇਖਿਆ ਹੋਵੇਗਾ। ਕੁਝ ਹੀ ਸਮੇਂ ਬਾਅਦ ਮੇਰੇ ਮਾਤਾ-ਪਿਤਾ ਜੀ ਵੀ ਉੱਥੇ ਪਹੁੰਚ ਗਏ। ਪਿਤਾ ਜੀ ਨੂੰ ਮੇਰੇ ਤੇ ਬਹੁਤ ਗਰਵ ਹੋ ਰਿਹਾ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਅੱਜ ਮੇਰੀ ਬੇਟੀ ਨੇ ਗਰਵ ਦੇ ਨਾਲ ਮੇਰਾ ਸਿਰ ਉੱਚਾ ਕਰ ਦਿੱਤਾ ਹੈ। ਉਸ ਨੇ ਲਾਈਵ ਕੈਮਰੇ ਦੇ ਸਾਹਮਣੇ ਇੱਕ ਧੋਖੇਬਾਜ਼ ਇਨਸਾਨ ਦਾ ਸੱਚ ਸਭ ਦੇ ਸਾਹਮਣੇ ਲੈ ਕੇ ਆਂਦਾ ਹੈ। ਮੈਂ ਮੇਰੇ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਤੁਸੀਂ ਮੇਰੀ ਇਸ ਕਾਮਯਾਬੀ ਤੇ ਖੁਸ਼ ਹੋ, ਪਰ ਮਾਂ ਖੁਸ਼ ਨਹੀਂ ਹੋਵੇਗੀ। ਉਸ ਨੂੰ ਹੁਣ ਵੀ ਇਹ ਅਹਿਸਾਸ ਹੋਵੇਗਾ ਕਿ ਮੇਰੀ ਜਗ੍ਹਾ ਤੇ ਬੇਟਾ ਕਿਉਂ ਨਹੀਂ ਪੈਦਾ ਹੋਇਆ। ਪਿਤਾ ਜੀ ਨੇ ਕਿਹਾ ਕਿ ਜੋ ਬਹਾਦਰੀ ਮੇਰੀ ਬੇਟੀ ਨੇ ਦਿਖਾਈ ਹੈ, ਸ਼ਾਇਦ ਉਹ ਬੇਟਾ ਨਹੀਂ ਦਿਖਾ ਸਕਦਾ ਸੀ। ਮੇਰੀ ਬੇਟੀ ਮੇਰੇ ਲਈ ਬੇਟੇ ਦੇ ਬਰਾਬਰ ਹੀ ਹੈ। ਮਾਂ ਨੂੰ ਵੀ ਮੇਰੇ ਤੇ ਗਰਵ ਹੋ ਰਿਹਾ ਸੀ। ਮਾਂ ਦੇ ਨਾਲ ਨਾਲ ਪਿਤਾ ਜੀ ਦੇ ਸੰਸਕਾਰ ਵੀ ਮੇਰੇ ਵਿੱਚ ਸੀ। ਪੈਸੇ ਲਈ ਆਪਣੀ ਇੱਜ਼ਤ ਖੋਣਾ ਪਿਤਾ ਜੀ ਦੀ ਸਿੱਖਿਆ ਨਹੀਂ ਸੀ। ਪੈਸਿਆਂ ਤੋਂ ਪਹਿਲਾਂ ਮੈਂ ਤੇ ਮੇਰੇ ਮਾਤਾ-ਪਿਤਾ ਦੇ ਸਨਮਾਨ ਨੂੰ ਸਭ ਤੋਂ ਉੱਚਾ ਰੱਖਿਆ। ਇਸ ਲਈ ਪੂਰੇ ਸ਼ਹਿਰ ਵਿੱਚ ਮੇਰੀ ਵਾਹ-ਵਾਹ ਹੋ ਰਹੀ ਸੀ। ਦੋਸਤੋ, ਪੈਸਾ ਕਮਾਉਣ ਲਈ ਕਦੇ ਵੀ ਗਲਤ ਕੰਮ ਦਾ ਸਹਾਰਾ ਨਹੀਂ ਲੈਣਾ ਚਾਹੀਦਾ। ਪੈਸੇ ਦੇ ਪਿੱਛੇ ਭੱਜਦੇ ਹੋਏ ਸਾਨੂੰ ਆਪਣੇ ਮਾਤਾ-ਪਿਤਾ ਦੀ ਇੱਜ਼ਤ ਦਾ ਧਿਆਨ ਵੀ ਰੱਖਣਾ ਚਾਹੀਦਾ ਹੈ, ਜਦੋਂ ਕਿ ਸਹੀ ਤਰੀਕੇ ਨਾਲ ਪੈਸਾ ਕਮਾਉਣਾ ਚਾਹੀਦਾ ਹੈ। ਪੈਸੇ ਦੀ ਸਹੀ ਤਰੀਕੇ ਨਾਲ ਕਮਾਇਆ ਹੋਇਆ ਪੈਸਾ ਹੀ ਤਰੱਕੀ ਕਰਦਾ ਹੈ ਅਤੇ ਸਾਨੂੰ ਸਮਾਜ ਵਿੱਚ ਇੱਜ਼ਤਦਾਰ ਬਣਾਉਂਦਾ ਹੈ, ਜਦੋਂ ਕਿ ਗਲਤ ਤਰੀਕੇ ਨਾਲ ਕਮਾਇਆ ਹੋਇਆ ਪੈਸਾ ਸਾਡੀ ਜ਼ਿੰਦਗੀ ਨੂੰ ਬਰਬਾਦ ਕਰ ਸਕਦਾ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਸਾਡੀ ਨਵੀਂ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਤੁਹਾਡੇ ਆਪਣੇ ਚੈਨਲ Alfaaz PB ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ।